ਹਾਂ।
ਇੰਨੀ ਮਿਹਨਤਾਂ ਨਾਲ ਲਿੱਤਾ ਸੀ ਮੋਟਰਸਾਈਕਲ, ਬਹੁਤ ਦੁੱਖ ਹੋ ਰਿਹਾ ਜਾਂਦੇ ਹੋਏ। ਤੂੰ ਜਾ ਰਿਹਾ ਸਾਨੂੰ ਛੱਡ ਕੇ। ਇਹ ਬੰਦੇ ਦਾ ਮੋਟਰਸਾਈਕਲ, ਕੀ ਤੋਂ ਵੱਧ ਦੁੱਖ ਹੋ ਰਿਹਾ ਮੈਨੂੰ, ਤੂੰ ਸਾਨੂੰ ਛੱਡ ਕੇ ਜਾ ਰਿਹਾ।
ਜੀ welcome back my new vlog. ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਦਾ ਬਲੌਗ ਸਟਾਰਟ ਹੋ ਰਿਹਾ ਸ਼ਾਮੀ 7 ਵਜੇ। ਇਹ ਕੀ ਕਹਿਣਾ,
ਅੱਜ ਆਪਾਂ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ।
ਕਾਹਦੇ ਲਈ?
ਆ ਜਾ ਰਿਹਾ ਹੈਗਾ, ਦਿਖਾ ਦੇ।
Bye bye.
Bye bye. ਮੇਰਾ ਨਾ ਦਿਲ ਦਾ ਰਿਸ਼ਤਾ ਮੋਟਰਸਾਈਕਲ ਦੇ ਨਾਲ, ਬੜਾ ਕਰੀਬੀ ਰਿਸ਼ਤਾ ਹੈ।
ਹਾਂ
ਤੇ ਮੈਂ ਇਹਦੀ ਕਹਾਣੀ ਅੱਗੇ ਹੀ ਤੁਹਾਨੂੰ ਦੱਸ ਦਾਂਗਾ ਵੀ ਕੀ ਕੀ ਮੇਰੇ ਨਾਲ ਹੋਈ ਹੈ ਜਿੱਦਾਂ ਦਾ ਇਹ ਮੈਂ ਵੇਚਣ ਲੱਗਿਆ।
ਤੇ ਹੁਣ
ਮੈਂ ਤਿੰਨ ਵਾਰੀ ਤਾਂ ਉਹਦੇ ਦਾ ਰਾਹ ਭੁੱਲ ਗਿਆ, ਇੱਕ ਪਾਸੇ ਜਾਂਦਾ ਸੀ ਜਿੱਦੇ ਦਾ ਸੌਦਾ ਹੋਇਆ, ਕਿਉਂਕਿ ਜਿਹੜੀ ਚੀਜ਼ ਆਪਾਂ ਲਈ ਵੀ ਹੁੰਦੀ ਆ ਉਹਦਾ ਦਿਲ ਦਾ ਸੌਦਾ ਇੱਥੇ ਹੁੰਦਾ।
ਹਾਂ ਹਾਂ
ਇਹਦਾ ਪਹਿਲਾ ਮੋਟਰਸਾਈਕਲ ਆ ਮੇਰੀ ਜ਼ਿੰਦਗੀ ਦਾ।
ਚਲੋ ਯਾਰ, ਉਹ ਦੁੱਖ ਤਾਂ ਹੁੰਦਾ ਕੋਈ ਵੀ ਚੀਜ਼ ਆਪਾਂ ਇਹਨੇ ਚਾਹ ਨਾ ATM 'ਚ ਇਹਨੂੰ ਦੇਣੇ ਪੈਸੇ ਕਢਾ ਕੇ।
ਚੱਲਦੇ ਆਪਾਂ।
ATM ਖਾਲੀ ਹੋ ਗਿਆ, ਉਹ ਸਾਹਮਣੇ ATM ਆ, ATM ਆਪਾਂ ਚੱਕ ਲਿਆਂਦਾ ਸੀ।
ਚਾਹ ਬਣਾ ਦੂਗਾ ਆਪਣਾ ਇਹ ਹੋਏ ਉਹ ਜਾਂਦਾ ਕਢਾਉਣ।
ਤੇ ਚੈੱਕ ਕਰੋ, ਫਸਟ ਵਾਰੀ ਕੱਢ ਰਹੇ ਨਾ ਇਹਦੇ ਵਿੱਚੋਂ, ਪਹਿਲੀ ਵਾਰੀ ਜ਼ਿੰਦਗੀ 'ਚ ਪਹਿਲੀ ਵਾਰੀ ਕੋਟਕ ਮਹਿੰਦਰਾ ਦੇ ਖਾਤੇ ਵਿੱਚੋਂ ਪੈਸੇ ਕੱਢ ਰਹੇ ਆ।
ਹਾਂ, ਪਹਿਲੀ ਵਾਰ।
ਮੁੰਡੇ ਨੂੰ ਪੈਸੇ ਕਢਾ ਲਏ ਆ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ
ਆਹ ਨਵਾਂ ATM ਲੱਗ ਗਿਆ ਨਾ।
ਮੁੰਡਾ ਕਢਾ ਲਿਆ।
ਕਰਨ ਲੱਗਿਆ ਬਲੌਗ ਸ਼ੂਟ, ਤੁਹਾਨੂੰ ਦਿਖਾਉਨੇ ਆ ਕੀ ਕੁਝ ਕਹਿੰਦਾ ਇਹ। ਆ ਕੀ ਆ ਗਿਆ, ਕਾਲ ਆ ਗਈ,
ਹਾਂ ਬਾਈ,
ਤਿਆਰੀ ਹੋ ਰਹੀ ਆ, ਚੈੱਕ ਕਰ ਸਕਦੇ ਹੋ ਮੁੰਡਾ ਤੇਰਾ ਵੱਡੇ ਸਟੈਂਡ ਤੇ ਲਾ ਲਾ ਇਹਨੂੰ। ਇਹ ਲਾਸਟ ਵੀਡੀਓ ਹੈ ਇਹਦੀ, ਜਿਹੜੇ ਲਾਸਟ ਵੀਡੀਓ ਵਗੈਰਾ ਪੈ ਰਹੀਆਂ ਇਹਦੀ।
ਮੈਂ ਕਿਹੜਾ ਬੁਲਾਇਆ,
ਇਦੋਂ ਬਾਅਦ ਤਾਂ ਇਹ ਤੁਹਾਨੂੰ ਦਿਖਣਾ ਨਹੀਂ ਆਪਣੇ ਬਲੌਗ 'ਚ। ਇਦੋਂ ਬਾਅਦ ਤੁਹਾਨੂੰ ਦਿਖੂਗਾ ਨਿਊ ਮੋਟਰਸਾਈਕਲ, ਜਿਹੜਾ ਕਿ ਬਹੁਤ ਜਲਦੀ ਆਪਣੇ ਬਲੌਗ 'ਚ ਐਂਟਰੀ ਲੈਣ ਵਾਲਾ ਹੈਗਾ, ਹੈਨਾ।
ਬੜੀ ਜਲਦੀ ਐਂਟਰੀ ਲੈ ਰਿਹਾ।
ਹਾਂ, ਇਹ ਮੋਟਰਸਾਈਕਲ ਨਾ ਬੜੀਆਂ ਯਾਦਾਂ ਜੁੜੀਆਂ ਹੋਈਆਂ। ਅਸੀਂ ਇੰਨੀ ਇੰਨੀ ਦੂਰ ਜਾ ਆਏ ਆ ਮੋਟਰਸਾਈਕਲ ਤੇ, ਤੇ ਇਹਨੇ ਕਦੇ ਸਾਨੂੰ ਵਿੱਚ ਅੱਧ ਵਿਚਾਲੇ ਧੋਖਾ ਨਹੀਂ ਦਿੱਤਾ। ਤਾਂ ਇਸ ਕਰਕੇ ਕੋਈ ਵੀ ਚੀਜ਼ ਆਪਾਂ ਇੰਨੇ ਪਿਆਰ ਨਾਲ ਲਿੱਤੀ ਸੀ ਇਹ, ਤੇ ਦੁੱਖ ਤਾਂ ਹੁੰਦਾ ਹੀ ਆ। ਹੁਣ ਇੰਨੇ ਇੰਨੇ ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ 9 ਸਾਲ ਹੋ ਗਏ, 9-8 ਸਾਲ ਹੋ ਗਏ।
8 ਸਾਲ 17 ਮਾਡਲ ਆ ਦੇ, ਮਾਡਲ ਦਿਖਾ ਦੇ, ਇੱਥੇ ਲਿਖਿਆ
ਹਾਂ
ਲਾਈਟ ਜਗਾ ਲਾ ਤੇਰੇ ਮੋਬਾਈਲ ਦੀ।
ਹਾਂ, 17 ਮਾਡਲ ਆ, 17 ਲਿਖਿਆ। ਲਾਸਟ ਵਾਰੀ ਮੋਟਰਸਾਈਕਲ ਟਰਾਈ ਕਰਨ ਲੱਗਿਆ, ਇਹ ਤੋਂ ਬਾਅਦ ਤੁਹਾਨੂੰ ਪਤਾ ਹੀ ਆਪਣੇ ਬਲੌਗ 'ਚ ਨਹੀਂ ਦੇਖੂਗਾ ਇਹ ਮੋਟਰਸਾਈਕਲ। ਇਹਦੀ ਜਗ੍ਹਾ ਭਾਈ ਐਂ ਤਾਂ ਇਹਦੀ ਜਗ੍ਹਾ ਤਾਂ ਨਹੀਂ ਲੈ ਸਕਦਾ ਉਹ, ਹਨਾ, ਕਿਉਂ ਇਹਦੇ ਨਾਲ ਜਿਹੜੇ ਇਹਦੇ ਨਾਲ ਮੋਟਰਸਾਈਕਲ ਨਾਲ ਯਾਦਾਂ ਨੇ ਉਹ ਤਾਂ ਇਹਦੇ ਨਾਲ ਹੀ ਰਹਿਣਗੀਆਂ।
ਇਹਦੀ ਜਗ੍ਹਾ ਤਾਂ ਨਹੀਂ ਲੈ ਸਕਦਾ।
ਤੇ ਹੁਣ ਮੈਂ ਚਲਾ ਕੇ ਦੇਖਦਾ, ਤੇ ਬਹੁਤ ਦੂਰ
ਰਾਤ ਬੜੀ ਹੋ ਚੁੱਕੀ ਆ, ਤਾਂ ਕਰਕੇ ਨੋਇਜ਼ ਆਈ ਜਾਂਦੀ ਹੈ ਵੀਡੀਓ ਦੇ ਵਿੱਚ।
ਬਹੁਤ ਦੂਰ ਦੂਰ ਗਿਆ ਮੋਟਰਸਾਈਕਲ ਤੇ ਅਸੀਂ, ਬਹੁਤ ਦੂਰ ਦੂਰ।
ਚੱਲ ਇਹਦਾ ਫਾੜ ਦੇ ਮੂਹਰੇ, ਸ਼ਰਟ ਦਾ ਫਾੜ ਦੇ।
ਦੇਖ ਲਓ ਇਹਨਾਂ ਦੇ ਕਾਰਨਾਮੇ।
ਚੱਲ ਚੱਲ।
ਯੇ ਸ਼ਕਤੀਮਾਨ।
ਇਹੋ ਜਿਹੇ ਇਹੋ ਜਿਹੇ ਲੱਛਣ ਕਰਦੇ ਸੀ ਅਸੀਂ ਆਹ ਮੋਟਰਸਾਈਕਲ। ਆ ਚੁੱਕੇ ਆ ਘਰੇ ਤੇ ਹੈ
ਚਲੋ ਆਊਆ ਮੈਂ ਕਹੇ ਆਇਆ ਮੈਂ ਕਹੇ
ਇਹ ਵੀ ਜਾਂਦਾ ਹੁਣ ਘਰੇ ਵਿਚਾਰਾ, ਮਨ ਹੌਲਾ, ਮਨ ਹਲਕਾ ਕਰੀ ਬੈਠਾ ਹੈ।
ਅੱਬਾ ਕਹੇ ਅੱਬਾ
ਕਹਿੰਦਾ ਇਹ ਯਾਰ ਬਾਹਲੇ ਟਾਈਮ ਲੈਤਾ ਸੀ ਯਾਰ, ਬਾਹਲੇ ਚਾਹਾਂ ਨਾਲ ਕੱਲੀ ਕੱਲੀ ਇੱਕ ਇੱਕ ਰੁਪਿਆ ਜੋੜ ਕੇ
ਅੱਬਾ ਕਹੇ ਆਇਆ।
ਹੋਰ।
ਹਨਾ।
ਇੰਨੀ ਮਿਹਨਤਾਂ ਨਾਲ ਲਿੱਤਾ ਸੀ ਮੋਟਰਸਾਈਕਲ, ਬਹੁਤ ਦੁੱਖ ਹੋ ਰਿਹਾ ਜਾਂਦੇ ਹੋਏ। ਤੂੰ ਜਾ ਰਿਹਾ ਸਾਨੂੰ ਛੱਡ ਕੇ। ਇਹ ਬੰਦੇ ਦਾ ਮੋਟਰਸਾਈਕਲ ਕੀ ਤੋਂ ਵੱਧ ਦੁੱਖ ਹੋ ਰਿਹਾ ਮੈਨੂੰ, ਤੂੰ ਸਾਨੂੰ ਛੱਡ ਕੇ ਜਾ ਰਿਹਾ।
ਹਾਏ ਰੇ, ਉਹ ਵਿਚਾਰਾ ਰੋਣ ਲੱਗ ਜਾਂਦਾ ਜਦੋਂ ਮਰਜ਼ੀ ਦੇਖ ਲਓ, ਉਹ ਵਗ ਗਿਆ ਰੋਣ, ਰੋਂਦੇ ਰੋਂਦੇ ਅੰਦਰ।
ਹਾਂ,
ਪਾਣੀ ਪੀ ਕੇ ਆ ਰਿਹਾ ਫੇਰ ਰੋਊਂਗਾ।
ਭੈੜੇ ਆ ਬੰਦੇ।